ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਗਾਵਾਂ ਰੂਪੋ ਵਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਕੱਥੂ ਨੰਗਲ, ਜਨਮ ਸਥਾਨ ਬਾਬਾ ਬੁੱਢਾ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5-6 ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਚੋਂ ਇੱਕ ਤੁਹਾਨੂੰ ਤੋਕੜ ਗੱਭਣ ਦਿਖਾਉਣੀ ਹੈ ਤੇ ਬਾਕੀ ਸਾਰੀਆਂ ਸੂਈਆਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਆਪਣੀ ਸਮਝ ਨਾਲ ਤੇ ਮਰਜ਼ੀ ਨਾਲ ਖੜੋ। ਇੱਕ ਆ ਚੰਗੇ ਰਿਕਾਰਡ ਵਾਲੀ ਵੈੜ ਤੁਹਾਨੂੰ ਤੋਕੜ ਗੱਭਣ ਤੁਹਾਨੂੰ ਚੈੱਕ ਪਾਸ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ ਸਿਹਤਾਂ ਪਰਿਵਾਰ?
ਸਭ ਵਧੀਆ ਜੀ, ਤੁਸੀਂ ਦੱਸੋ?
ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ।
ਨਾਮ ਵੀਰ ਜੀ ਸ਼ਿਵਦਿਆਲ ਸਿੰਘ, ਪਿੰਡ ਚੋਗਾਵਾਂ ਰੂਪੋ ਵਾਲੀ, ਨਜ਼ਦੀਕ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ, ਕੱਥੂ ਨੰਗਲ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ।
6280643670।
ਠੀਕ ਹੈ ਜੀ।
ਹਾਂਜੀ।
ਤੇ ਅੱਜ ਗਾਵਾਂ 5-6 ਹੈਗੀਆਂ ਆਪਣੇ ਕੋਲ, ਹਨਾ?
ਹਾਂਜੀ, ਚਾਰ ਸੂਈਆਂ ਵੀਰ ਜੀ ਤੇ ਇੱਕ ਗੱਭਣ ਆ, 5 ਕੁ ਦਿਨ ਖੜਦੀ, ਇੱਕ ਤੋਕੜ ਗੱਭਣ ਲਾਸਟ ਵਾਲੀ।
ਅੱਛਾ। ਅੱਛਾ, ਇੱਕ ਤੋਕੜ ਗੱਭਣ ਹੈ।
ਹਾਂਜੀ।
ਠੀਕ ਹੈ। ਤੇ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਚੰਗੇ ਕੱਦ ਕਾਠ ਚ ਗਾਂ ਬੱਝੀ ਆ, ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਹਾਂਜੀ। ਹਾਂਜੀ ਹਾਂਜੀ ਹਾਂਜੀ। ਇਹਨੂੰ ਸੂਈ ਨੂੰ ਵੀਰ ਜੀ 12 ਕੁ ਦਿਨ ਹੋ ਗਏ, 12 13 ਦਿਨ। ਆਪਾਂ ਐਵੇਂ ਕਹੀਏ 4-5 ਦਿਨ ਨਹੀਂ ਕਹਿਣੇ, ਕਿਉਂਕਿ ਜਿਹੜੀ ਗੱਲ ਸਹੀ ਉਹ ਦੱਸਣੀ ਹੈ, ਬਾਅਦ ਚ ਵੀ ਕਿਤੇ ਵੇਖਣੀ ਆ ਕੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਇਹਦੇ ਕੋਲ ਦੁੱਧ ਵੀਰ ਜੀ 16-17 ਲੀਟਰ ਤਿਆਰ ਆ।
ਤੇ ਦੁੱਧ ਕਿੰਨਾ ਹੁਣ ਮੌਕੇ ਤੇ?
ਹਾਂਜੀ ਹਾਂਜੀ।
ਕਿੰਨਾ ਕਰੀ ਜਾਊਗੀ ਇਹ?
ਦੁੱਧ 20 ਤੋਂ ਪਲੱਸ ਚੱਲੂਗੀ, ਗਰਮੀ ਗੁਰਮੀ ਨਹੀਂ ਬੜੀ ਪੈਂਦੀ ਨਾ, ਵਿੱਚੋਂ ਮੌਸਮ ਖਰਾਬ ਖਰੂਬ ਹੋ ਜਾਂਦਾ ਵਾ।
ਹਾਂਜੀ ਹਾਂਜੀ।
ਹਾਂਜੀ, ਬਾਕੀ ਹੁਣ ਵੀ ਦੁੱਧ 16-17 ਕਿਲੋ ਬੜਾ ਵਾ ਗਰਮੀ ਦੇ ਮੌਸਮ 'ਚ ਵੀ।
ਠੀਕ ਆ।
ਹਾਂਜੀ।
ਤੇ ਉਹ ਬੱਚਾ ਜਿਹੜਾ ਇਹਦੇ ਮਗਰ ਬੱਚਾ ਜੀ ਆਹ ਵਾਲਾ।
ਹਾਂਜੀ ਹਾਂਜੀ, ਬੱਚਾ ਵੀਰ ਜੀ। ਹਾਂਜੀ ਹਾਂਜੀ।
ਤੇ ਬਾਕੀ ਆ ਥਣ ਦੇ ਕਰੀ ਦੇ ਤੇ ਆ ਹਵਾਨੇ ਦੇ ਨਾੜਾਂ ਜਿਹੜੀਆਂ ਇਹਦੀਆਂ ਦੇਖ ਸਕਦੇ ਚੰਗੀਆਂ ਵਾ, ਚੰਗੀਆਂ ਮੋਟੀਆਂ ਨਾੜਾਂ ਲੱਗੀਆਂ ਵਾ ਹਵਾਨੇ ਤੇ।
ਬਾਕੀ ਸੀਲ ਠੰਡੀ ਬੜੀ ਆ ਵੀਰ ਜੀ। ਆ ਵੇਖੋ, ਏਦਾਂ ਹੀ ਬਹਿ ਜਾਓ, ਕੋਈ ਗੱਲਬਾਤ ਨਹੀਂ। ਹਾਂਜੀ
ਤੇ ਬਾਕੀ ਮਿਲਕ ਮੇਨ ਵੀ ਚੰਗੀ ਮੋਟੀ ਲੱਗੀ ਆ।
ਹਾਂਜੀ।
ਖੋਲੋ ਹਾਂ, ਫਿਰ ਤੋਰ ਦਈਏ। ਦੁੱਧ ਜਿਹੜਾ 20 ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਕਰੀ ਜਾਊਗੀ। ਹੁਣ ਮੌਕੇ ਤੇ ਕੋਈ 17 16 17 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ। ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਦੀ ਚੰਗੀ ਉੱਚੀ ਆ। ਤੇ ਆ ਬਹਿਣੀ ਵਾਲੇ ਪਾਸੇ ਤਾਂ ਵੀ ਥਣ ਤੇ ਦੇਖ ਸਕਦੇ ਜੀ, ਇੱਧਰ ਵੀ ਹਵਾਨੇ ਤੇ ਨਾੜਾਂ ਜਿਹੜੀਆਂ ਚੰਗੀਆਂ। ਤੇ ਆ ਚਿਹਰਾ ਵੀ ਇਹਦਾ ਦੇਖ ਸਕਦੇ ਜੀ। ਇਹ ਆ ਵੀ ਸੱਜਰ ਸੂਈ ਆ, ਗਰਮੀ ਗੁਰਮੀ ਉਹਦੇ ਕਰਕੇ ਸਰੀਰਾਂ ਥੋੜੀ ਜਿਹੀ ਕਾਹਲੀ ਆ ਜੀ। ਤੇ ਕਿੰਨਾ ਵੀਰ ਜੀ ਮੁੱਲ ਰੱਖੀਏ ਫਿਰ ਇਹਦਾ?
ਇਹਦਾ ਵੀਰ ਜੀ 65,000 ਕਰਦੇ ਮੁੱਲ, ਬਾਕੀ ਮਾਣ ਤਾਨ ਕਰ ਦਾਂਗੇ।
ਅੱਛਾ। ਅੱਛਾ, ਮਾਨਤਾ ਨਾਲ ਖੁੱਲਾ ਕਰ ਦੋਗੇ ਕਿ ਕੋਈ ਫੋਨ ਲਾਊਗਾ ਤੇ ਸੌਦਾ ਹੋ ਜਾਊ ਮੌਕੇ ਤੇ।
ਹਾਂਜੀ, ਕਰ ਦਾਂਗੇ ਵੀਰ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜ਼ਰੂਰ ਜ਼ਰੂਰ ਵੀਰ ਜੀ।
ਤੇ ਆਹ ਜਿਹੜੀ ਗਾਂ ਜੇ ਹੁਣ ਇਹ ਵੀ ਸੂਈ ਸਵਾਈ ਆ।
ਹਾਂਜੀ, ਇਹ ਵੀ ਸੂਈ ਸਵਾਈ। ਹਾਂਜੀ, ਇਹ ਵੀ ਐ ਸੀਲ ਠੰਡੀ ਪੂਰੀ।
ਆ ਥਣ ਦੇ ਇੱਕ ਵਾਰੀ ਦੇਖ ਸਕਦੇ, ਹਵਾਨੇ ਤੇ ਨਾੜਾਂ ਇਹਦੇ ਵੀ ਚੰਗੀਆਂ ਤੇ ਬਾਕੀ ਮਿਲਕ ਵੇਨ ਇਹਦੇ ਵੀ ਚੰਗੀ ਲੱਗੀ ਹੈ।
ਆ ਵੇਖੋ। ਹਾਂਜੀ, ਇਹਦੇ ਕੋਲ ਵੀ ਜੀ 13-14 ਲੀਟਰ ਦੁੱਧ ਤਿਆਰ ਹੈ ਹੁਣ।
ਇਹਦੇ ਕੋਲ ਕਿੰਨਾ ਹੈ ਦੁੱਧ ਵੀਰ ਜੀ? ਤਿਆਰ ਜਿਹੜਾ।
ਹਾਂਜੀ ਹਾਂਜੀ।
ਇਹ ਕਿੰਨਾ ਕਰੀ ਜਾਊਗੀ?
ਇਹ ਵੀ ਦੁੱਧ 17-18 ਕਿਲੋ ਕਰ ਜੂਗੀ ਵੀਰ ਜੀ। ਇਹ ਰਾਤੀ ਆਈ ਜੇ, 2-4 ਦਿਨ ਸੇਵਾ ਹੋਈ ਤੇ ਦੁੱਧ ਕਰ ਜੂਗੀ 17-18 ਕਿਲੋ ਰਮਾਨ ਨਾਲ।
ਅੱਛਾ ਅੱਛਾ। ਤੇ ਆਹ ਬੱਚਾ ਜੇ ਇਹਦੇ ਮਗਰ, ਆਹ ਵੀ ਆਹ ਬੱਚਾ ਜੀ।
ਇਹਦਾ ਹਾਂਜੀ ਬੱਚਾ ਵੀਰ ਜੀ ਇਹਦਾ। ਹਾਂਜੀ
ਲਿਆ ਖੋਲੋ ਫਿਰ ਤੋਰ ਦਈਏ। 14 ਕੁ ਲੀਟਰ ਦੇ ਲਾਗੇ ਬੰਨੇ ਹੁਣ ਦੁੱਧ ਜਿਹੜਾ ਕਹਿੰਦੇ ਵੀ ਤਿਆਰ ਆ। ਲਿਆ ਵੀਰ ਜੀ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਇਹਦਾ ਵੀ ਜੀ ਮੁੱਲ 45,000 ਕਰਦੇ, 45 ਦੀ ਦੇ ਦਾਂਗੇ ਇਸ ਨੂੰ।
ਅੱਛਾ, ਚਲੋ ਬਾਕੀ ਮੌਕੇ ਤੇ ਮਾਨਤਾਨ ਕਰ ਦਿਓ।
ਹਾਂਜੀ, ਕਰ ਦਾਂਗੇ ਕੋਈ ਨਹੀਂ, ਥੋੜਾ ਬਹੁਤਾ ਮਾਨਤਾਨ ਹੋਰ।
ਠੀਕ ਆ।
ਹਾਂਜੀ ਹਾਂਜੀ।
ਤੇ ਆ ਵੀ ਤਾਜੀ ਸੂਈ ਆ,
ਇਹ ਅੱਜ ਮਨੇਰ ਦੀ ਸੂਈ ਵੀਰ ਜੀ।
ਅੱਜ ਸਵੇਰੇ ਸੂਈ ਆ। ਤੇ ਥਣ ਇਹਦੇ ਦੇਖ ਸਕਦੇ ਜੇ, ਗੁਲਾਬੀ ਰੰਗ ਦਾ ਥਣ ਜਿਹੜਾ ਇਹਦੇ ਵਿੱਚ ਚੰਗਾ ਲੱਗਾ।
ਹਾਂਜੀ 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 ਹਾਂਜੀ
ਤੇ ਬਾਕੀ ਇਹ ਵੀ ਉਹਨੇ ਕੀ ਭਲਾ ਇਹਦੇ ਹਵਾਨੇ ਤੇ ਹੈਗੀਆਂ ਅੱਜ।
ਹਾਂਜੀ ਹਾਂਜੀ ਬਾਕੀ ਦੁੱਧ 20 ਲੀਟਰ ਭਰਨ ਵਾਲੀ ਹੈ ਵੀਰ ਜੀ।
ਅੱਛਾ, ਠੀਕ, ਤੋਰ ਦੋ ਫਿਰ ਇਹਨੂੰ ਵੀ।
ਹਾਂਜੀ।
ਆਪਣੇ ਵੀ ਇਹਦੇ ਜੇ ਆਪਾਂ ਦੇਖ ਸਕਦੇ ਉਤਰਾ ਹੀ ਆ।
ਤੇ ਤਾਜੀ ਆ ਦੇਖੋ ਵੱਛੀ ਇਹਦੇ ਵੀ ਜੀ।
ਮਗਰ ਇਹਦੇ ਵੱਛੀ ਜੇ, ਵੱਛੀ ਜਿਹੜੀ ਚੰਗੇ ਟੀਕੇ ਦੀ ਆ ਗਈ ਇਹਦੇ ਮਗਰ ਆ ਜਿਹੜੇ ਦੇਖ ਸਕਦੇ ਜੀ, ਚੰਗੀ ਵੱਛੀ ਆ ਜਿਹੜੀ ਸਾਂਭਣ ਵਾਲੀ ਆ।
ਵੱਛੀ ਆ ਗਈ ਜੀ, ਬਹੁਤ ਵਧੀਆ ਵੱਛੀ ਦਿੱਤੀ ਜੀ।
ਜੇ ਕੋਈ ਵੱਛੀ ਵੀ ਸਾਂਭ ਲੂਗਾ ਤੇ
ਨਹੀਂ ਤਾਂ ਹਾਂਜੀ, ਸੂਈ ਮਨੇਰ ਦੀ ਵੀਰ ਜੀ ਇਹ।
ਚੰਗੀ ਤਿਆਰ ਹੋ ਜਾਣੀ ਹੈ ਵੱਛੀ ਵੀ।
ਬਾਕੀ ਇਹ ਵੀ ਐ ਸੀਲ ਠੰਡੀ, ਜਿੱਦਾਂ ਮਰਜ਼ੀ ਜਾਓ, ਕੋਈ ਰੱਸੀ ਦੀ ਲੋੜ ਨਹੀਂ।
ਦੁੱਧ 20 ਲੀਟਰ ਦੇ ਲਾਗੇ ਬੰਨੇ ਵੀ ਜਿਹੜਾ ਕਹਿੰਦੇ ਵੀ ਭਰੀ ਜਾਊਗੀ। ਤੇ ਆ ਹਵਾਨਾ ਇਹਦਾ ਦੇਖ ਸਕਦੇ ਆ। ਕਰੀਏ ਫੜਿਓ ਵੀਰ ਜੀ ਪੂਛ ਇਹਦੀ ਚੰਗੀ ਤਰ੍ਹਾਂ ਇੱਧਰ ਨੂੰ ਕਰਕੇ ਦਿਖਾ ਦਈਏ।
ਆਹ ਦੇਖੋ ਜੀ, ਬਹੁਤ ਸਾਫ ਸੁਥਰੀ ਵੀਰ।
ਕਿੰਨਾ ਫਿਰ ਰੱਖੀ ਇਹਦਾ ਮੁੱਲ?
ਇਹਦਾ 70 ਦੇ ਵੀਰ ਜੀ ਮਾਨਤਾਨ ਕਰ ਦਾਂਗੇ।
ਅੱਛਾ, ਕਿੰਨਾ ਕਰ ਦੋਗੇ ਮਾਨ ਇਹਦਾ?
ਹਾਂਜੀ, 65 ਦੀ ਦੇ ਦਾਂਗੇ। ਹਾਂ ਨਾ।
ਅੱਛਾ, 65 ਦੀ ਦੇ ਦੋਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਇਹਦੇ ਮਗਰ ਵੱਛੀ ਜੇ, ਇਹਦੇ ਮਗਰ ਵੀ ਵੱਛੀ ਸੋਹਣੀ ਆ, ਆਪ ਵੀ ਚਲੋ ਵੈਟ ਸੋਹਣੀ ਆ,
ਇਹਦੀ ਵੀ ਵੱਛੀ ਵੀਰ ਜੀ। ਹਾਂਜੀ, ਵੱਛੀ ਬਹੁਤ ਸੋਹਣੀ ਹੈ ਜੀ। ਇਹ ਵੀ 10 ਦਿਨਾਂ ਦੀ ਸੂਈ ਹੈ ਵੀਰ ਜੀ।
ਚੰਗੀ ਆ ਵੱਛੀ ਜਿਹੜੀ ਇਹਦੇ ਮਗਰ ਵੀ। ਤੇ ਇਹਦੇ ਥਣ ਇੱਕ ਵਾਰੀ ਦੇਖ ਸਕਦੇ ਜੀ।
ਇਹ ਵੀ ਸੀਲ ਠੰਡੀ ਬਹੁਤ ਜ਼ਿਆਦੀ ਹੈ। ਏਦਾਂ ਭਾਵੇਂ ਧਾਰਾਂ ਮਾਰੀਓ, ਚਵਾਈ ਚਵਾਈ ਬਹੁਤ ਸੋਹਣੀ ਲੱਗੀ।
ਹਾਂ, ਠੀਕ ਹੈ ਜੀ। ਖੋਲੋ ਫਿਰ ਤੋਰ ਦਈਏ ਇਹਨੂੰ। ਇਹਦੇ ਮਗਰ ਵੀ ਚੰਗੀ ਵੱਛੀ ਆ।
ਬਾਕੀ ਸੀਲ ਠੰਡੀ ਬੜੀ ਹੈ, ਤੁਹਾਨੂੰ ਬੜਾ ਸਪੈਸ਼ਲ ਲੱਗਾ। ਜਿਹੜਾ ਮਰਜੀ ਇੱਥੇ ਮਰਜੀ ਖਿਲਾਰ ਕੇ ਇਦਾਂ ਕੋਈ ਗੱਲਬਾਤ ਨਹੀਂ ਐ, ਠੰਡੀ ਸੀਲ ਪੂਰੀ ਦੀ।
ਲੈ ਜਾਓ। ਬਾਕੀ ਗਰਮੀ ਗੁਰਮੀ ਕਰਕੇ ਗਾਵਾਂ ਕਈ ਵਾਰੀ ਪੂਰਾ ਢਿੱਡ ਵੀ ਨਹੀਂ ਭਰਦੀਆਂ। ਅੱਜ ਸਵੇਰ ਦੀ ਗਰਮੀ ਵੀ ਚਲੋ ਕਾਫੀ ਹੈ।
ਖਾ ਕੇ ਦਿਖਾ ਦੇ ਜੀ ਰਣਜੀਤ ਬਿਠਾ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਵੀ ਜੀ 62,000 ਕਰਦੇ ਆ, 60,000 ਦੇ ਦਾਂਗੇ।
ਅੱਛਾ, 60,000 ਦੀ ਦੇ ਦੋਗੇ।
ਹਾਂਜੀ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਦੇ ਕੋਲ 16-17 ਕਿਲੋ ਹੈਗਾ ਵੀਰ ਜੀ।
ਹੁਣ ਮੌਕੇ ਤੇ ਤਿਆਰ ਆ।
ਹਾਂਜੀ ਹਾਂਜੀ।
ਕਿੰਨਾ ਕਰੀ ਜਾਊਗੀ ਇਹ?
ਦੁੱਧ 20 ਕਿਲੋ ਕਰ ਸਕਦੀ, ਰਾਤੀ ਆਈ ਇਹ ਵੀ ਗਾਂ, ਰਾਤੀ ਆਈ ਉਹ ਵੀ ਰਾਤੀ ਆਈ ਆ, ਤੇ ਇਹ ਵੀ ਰਾਤੀ ਆਈ ਮਨੇਰੇ ਸੂਈ ਆ, ਤੇ ਇਹ ਵੀ ਹੁਣੇ ਆਈ ਵੀ ਸਾਹਮਣੇ ਨੂੰ ਪਾਇਆ ਨਵਾਂ।
ਅੱਛਾ, ਠੀਕ ਹੈ। ਤਾਜ਼ਾ ਹੀ ਮਾਲ ਆਇਆ ਕਿ ਸਾਰਾ?
ਹਾਂਜੀ, ਤੇ ਇਹ ਵੀ ਰਾਤੀ ਆਈ ਤੋਕੜ ਗੱਭਣੀ, ਤੁਹਾਨੂੰ ਫੋਨ ਕੀਤਾ ਵਾ।
ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ 60।
ਸਾਂਭਿਆ ਨਹੀਂ ਜੇ ਮਾਲ ਕੁਝ ਵੀ, ਬਸ ਨਹਾਈਆਂ ਹੀ ਆ।
ਠੀਕ ਹੈ।
ਵੰਡ ਵੁੰਡ ਨਹੀਂ ਚਰਿਆ, ਵੰਡ ਵੁੰਡ ਚਰਿਆ ਵੀ 2-4 ਦਿਨ ਤੇ ਫਿਰ ਡੰਗਰ ਐਂ ਦੁੱਧ ਤੇ ਆਂਦਾ ਪੂਰਾ।
ਇਹ ਆ ਵੀ 60 ਚ ਮਾਨਤਾ ਕਰ ਦੋਗੇ ਮੌਕੇ ਤੇ।
ਕਰ ਦਾਂਗੇ ਵੀਰ ਜੀ, ਕੋਈ ਨਹੀਂ ਕਰ ਦਾਂਗੇ। ਬਾਕੀ ਇਹ ਆ ਵੀ ਕੋਈ ਵੀ ਗਾਂ ਨੀ ਲੱਤ ਵਾਲੀ ਹੋ ਗਈ ਆਪਣੀਆਂ, ਸੀਲ ਠੰਡੀਆਂ ਸਾਰੀਆਂ। ਇਹ ਵੀ ਗਾਂ ਵੀਰ ਜੀ ਖੜਦੀ ਆ 10 ਦਿਨ, ਇਹ ਲਾਗੋਂ ਲਈ, ਆਪਣੇ ਪਿੰਡੋਂ ਲਈ ਇਹ ਵੈੜ।
ਤੇ ਆ ਗਈ ਗੱਬਨ।
ਦੁੱਧ 18 ਕਿਲੋ ਕੱਢਦੀ ਰਹੀ ਪਹਿਲੇ ਸੂਏ ਹੀ।
ਅੱਛਾ, ਆ ਦੇਖ ਸਕਦੇ ਜੀ।
ਹਾਂਜੀ, ਦੂਜੇ ਸੂਏ ਸੋਹਣੀ ਅਰਕਾਂ ਥਾਂ ਤੋਂ ਵੀ ਬੜਾ ਐਰਕਾਂ 18-20 ਕਿਲੋ ਦੇ ਦੂਗੀ, ਭਾਵੇਂ ਗਰਮੀ ਦਾ ਮੌਸਮ ਹੈ, ਬਾਕੀ ਬਣੂਗੀ ਬਹੁਤ ਸੋਹਣੀ।
ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਯਾਰ। ਕੀ ਕਿੰਨਾ ਕੱਢ ਜੋਗੀ ਦੁੱਧ? ਤੋਰ ਦੋ ਫਿਰ ਇਹਨੂੰ ਵੀ। ਨੀਲੀ ਰਾਵੀ ਵਾਂਗੂ ਟੇਢਾ ਕੱਟਿਆ ਜਿਹੜਾ ਇਹਦਾ।
ਹਾਂਜੀ ਹਾਂਜੀ, ਬੂਥੀ ਬਹੁਤ ਸੋਹਣੀ, ਜਰਸੀ ਆ ਗਈ।
ਜਰਸੀ ਕ੍ਰੋਸ ਚ ਆ।
ਹਾਂਜੀ।
ਇੱਕ ਮਿੰਟ ਰੋਕਿਓ ਜੀ, ਚਿਹਰਾ ਦਿਖਾ ਦਈਏ।
ਲੋ ਵੀਰ ਜੀ।
ਆਹ ਦੇਖ ਸਕਦੇ ਜੀ। ਚਲੋ ਲੈ ਜਾਓ।
ਬਾਕੀ ਇਹ ਕਿ ਸੀਲ ਠੰਡੀ ਬਹੁਤ ਹੈ ਵੀ, ਏਦਾਂ ਭਾਵੇਂ ਥੱਲੇ ਬਹਿ ਜਾ, ਜਿੱਥੇ ਮਰਜ਼ੀ ਲੱਤ ਨਹੀਂ ਚੁੱਕੂਗੀ ਕੋਈ ਵੈੜ ਆਪਣੀ।
ਠੀਕ ਹੈ ਜੀ। ਕਿੰਨਾ ਵੀਰ ਜੀ ਮੁੱਲ?
ਮੁੱਲ ਵੀ ਜੀ ਸੂਈ ਨਹੀਂ ਭਾਵੇਂ 60 ਕਰਦੇ ਆ, 55,000 ਚੋਂ ਮਾਨਤਾਨ ਥੋੜਾ ਬਹੁਤਾ ਹੋਊਗਾ, ਜ਼ਿਆਦਾ ਨਹੀਂ।
ਅੱਛਾ, ਚਲੋ ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜਾਊਗਾ, ਹਨਾ?
ਹਾਂਜੀ, ਛੋਟ ਛਾਟ ਕਰ ਦਾਂਗੇ 55 ਚ। ਹਾਂਜੀ ਹਾਂਜੀ। ਬਾਕੀ ਵੈਸੇ 60,000 ਦੀ ਹੈ ਸੂਈ ਸਵਾਈ।
ਅੱਛਾ,
ਹਾਂਜੀ, ਸਾਂਭ ਵੀ ਛੱਡੀ ਸਿਰਫ ਇਹਦੀ।
ਠੀਕ ਹੈ।
ਹਾਂਜੀ।
ਤੇ ਆ ਜਿਹੜੀ ਆ ਗਈ ਜੀ ਆਪਣੇ ਕੋਲ ਤੋਕੜ ਗੱਭਣ।
ਇਹ ਵੀ ਜੀ 4 ਮਹੀਨੇ ਚੈੱਕ ਪਾਸ ਆ, ਆਪਣੀ ਕੋਈ ਕਰਾਉਣੀ ਕਰਾ ਲੇ, ਬਾਕੀ ਚੈੱਕ ਕਰਾਈ ਆਪਾਂ ਕੱਲ।
ਅੱਛਾ
ਸੀਲ ਠੰਡੀ ਬਹੁਤ ਹੈ, ਤੋਕੜ ਗੱਭਣੇ ਵੀ ਸੋਹਣੀ, ਧਾਰ ਧੂਰੇ ਦੀ ਐ ਵਧੀਆ।
ਅੱਛਾ, ਹਾਂ, ਥਣ ਇਹਦੇ ਤੇ ਦੇਖ ਸਕਦੇ ਜੇ ਲਾਗੇ ਤੋਂ।
ਐ ਸੀਲ ਠੰਡੀ, ਕੋਈ ਰੱਸੀ ਦੀ ਲੋੜ ਨਹੀਂ ਤਾਂ ਜਿੱਦਾਂ ਮਰਜ਼ੀ ਚੋ।
ਠੀਕ ਹੈ।
ਹਾਂਜੀ।
ਉਤਰਾਂ ਚਲੋ ਕਈ ਵਾਰੀ ਪਸ਼ੂ ਡਰ ਜਾਂਦਾ ਵਾ।
ਹਾਂਜੀ ਹਾਂਜੀ, ਕੋਈ ਨਹੀਂ, ਕੋਈ ਗੱਲ ਜੇ ਤੁਹਾਨੂੰ ਪਤਾ ਗਰਮ ਹੁੰਦੀ ਨੇ, ਇਦਾਂ ਨਹੀਂ ਰਹਿਣ ਦੇਣਾ।
ਹਾਂਜੀ।
ਹਾਂਜੀ।
ਕਿੰਨਾ ਇਹਦੇ ਕੋਲ ਦੁੱਧ ਹੁਣ?
ਇੱਕ ਵਿੱਚ ਹੈਗਾ ਦੁੱਧ 6 ਲੀਟਰ ਹੈਗਾ ਦੁੱਧ।
ਅੱਛਾ।
ਹਾਂਜੀ ਹਾਂਜੀ।
ਚੈੱਕ ਪਾਸ ਕਿੰਨੇ ਚਿਰ ਦੀ ਹੈ?
ਚੈੱਕ ਪਾਸ 4 ਮਹੀਨੇ ਪੂਰੇ ਦੀ।
ਤਿੰਨੇ ਸੱਜਰ ਨੇ ਕਿੰਨਾ ਕੱਢਿਆ ਦੁੱਧ?
ਇਹ ਦੁੱਧ ਵੀ ਜੀ ਘਰ ਵਾਲੇ ਕਹਿੰਦੇ ਕਿ 18-20 ਕਿਲੋ ਕੱਢਦੀ ਰਹੀ ਆ ਪਹਿਲੇ ਸੂਏ।
ਤੋਰ ਤੋਰ ਦਾ ਫਿਰ।
ਮੈਂ ਕਿ ਦੂਜੇ ਸੂਏ ਨਹੀਂ, ਬਾਕੀ ਕੱਦ ਵਜੂਦ ਵਾਲੀ ਆ। ਇਹਨਾਂ ਦਾ ਦੰਦਾਂ ਵੀ ਕੀ ਇਹਨੂੰ ਕਿਉਂ ਕਿਦਾਂ ਪਕੜੀ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀ ਜੀ ਤਾਂ 40,000 ਕਰਦੇ ਆ ਤੇ 35,000 ਦੇ ਦਾਂਗੇ।
ਅੱਛਾ।
ਹਾਂ ਲਾਇਆ ਐਵੇਂ ਘਾੜੀ ਮੁੜੀ ਕੀ ਹਜ਼ਾਰ ਦੇ ਖੰਡ ਘੱਟ ਵੱਧ ਕਹਿਣਾ।
ਅੱਛਾ।
ਹਾਂਜੀ।
ਚਲੋ ਬਾਕੀ ਮੌਕੇ ਤੇ ਥੋੜਾ ਬਹੁਤਾ ਹੋ ਜਾਊਗਾ।
ਥੋੜਾ ਬਹੁਤ ਛੋਟ ਛਾੜ ਹੋ ਜੂਗੀ। ਹਾਂਜੀ।
ਠੀਕ ਹੈ ਜੀ। ਤੇ ਬਾਕੀ ਹਾਂਜੀ, ਇਹ ਆ ਵੀ ਇੱਥੇ ਆਓ, ਆਪਣੀ ਤਸੱਲੀ ਕਰੋ, ਵੇਖ ਚਾਖ ਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਬਾਕੀ ਇਹ ਕਿ ਵੈੜ 70 ਦੀ ਤਿਆਰ ਹੋਈ। ਹਾਂਜੀ। ਐ ਤਸੱਲੀ ਕਰੇ, ਜਿੱਦਾਂ ਮਰਜ਼ੀ ਕਰੇ। ਹਾਂਜੀ।